ਸ਼ਰਮ ਜੀ ਆਉਂਦੀ ਸੀਗੀ ਉਸ ਟਾਈਮ ਤੇ ਵੀ ਆਪਾਂ ਕਿਵੇਂ ਕੋਈ ਰਿਸ਼ਤੇਦਾਰ ਨਾਲ ਮਿਲ ਜੇ ਮੇਲੇ ਦੇ ਵਿੱਚ ਤਾਂ ਆਪਾਂ ਨੂੰ ਕੀ ਕਹਿਣਗੇ ਵੀ ਇਹ ਕੀ ਵੇਚਦੇ ਨੇ।
ਹਾਂਜੀ।
ਪਰ ਉਸ ਦਿਨ ਤਾਂ ਜਿਹੜੀ ਆਈ ਆਈ, ਉਸ ਤੋਂ ਬਾਅਦ ਤਾਂ ਅੱਜ ਪਰਮਾਤਮਾ ਦੀ ਕਿਰਪਾ ਹੈ, ਅੱਜ ਤੱਕ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ। ਸਾਰੇ ਕਿਤੇ ਆਪਣੀ ਮਾਰਕੀਟ ਕਰ ਦਿਆਂਗੇ। ਇੰਟਰਨੈਸ਼ਨਲ ਮੇਲੇ ਮੈਂ ਲਾ ਚੁੱਕੀ ਆਂਗੀ ਪ੍ਰਗਤੀ ਮੈਦਾਨ ਦੇ ਵਿੱਚ, ਅਤੇ ਕੋਈ ਵੀ ਕਿਤੇ ਮਤਲਬ ਕਿ ਦਿੱਕਤ ਨਹੀਂ।
ਜੀ ਜੀ
ਅਦਰ ਸਟੇਟਾਂ ਦੇ ਵਿੱਚ ਮੈਂ ਜਾ ਕੇ ਮੇਲੇ ਲਾ ਚੁੱਕੀ ਹਾਂ। ਸਾਡਾ ਬੇਟਾ ਬਾਹਰ ਜਾਵੇ, ਬੇਟੇ 'ਤੇ ਵੀ ਸੀ ਅਤੇ ਸਾਡੇ 'ਤੇ ਵੀ ਸੀ, ਇਸ 'ਚ ਕੋਈ ਮਤਲਬ ਕਿ ਲੁਕਾਈ ਵਾਲੀ ਗੱਲ ਨਹੀਂ ਹੈਗੀ।
ਹੂੰ ਹਾਂਜੀ
ਅਤੇ ਅਸੀਂ ਪੈਸਾ ਵੀ ਬਹੁਤ ਲਾਇਆ, ਜਿੰਨਾ ਕਮਾ ਲੈਂਦੇ ਸੀ ਉਨੀ ਏਜੰਟਾਂ ਨੂੰ ਦੇ ਦਿੰਦੇ ਸੀ। ਕਾਫੀ ਪੈਸਾ ਅਸੀਂ ਨੇ ਖਰਾਬ ਕੀਤਾ। ਬਾਹਰ ਜਾਂਦੇ ਹਾਂ, ਚੰਗੇ ਲੋਕ ਮਿਲਦੇ ਨੇ, ਬਹੁਤ ਵਧੀਆ ਵੀ ਲੋਕ ਮਿਲਦੇ ਨੇਗੇ।
ਹਾਂਜੀ।
ਅਤੇ ਕਈ ਵਾਰ ਤਾਂ ਪਹਿਲਾਂ ਮੇਰੇ ਹਾਲਾਤਾਂ ਕਨੀ ਦੇਖ ਕੇ ਬਹੁਤ ਮ- ਸੰਗਰੂਰ ਜ਼ਿਲ੍ਹੇ ਦੀ ਵੀਰੇ ਮੈਂ ਪਹਿਲੀ ਔਰਤ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਜਿਸ ਤਰ੍ਹਾਂ ਅੱਜ ਆਪਾਂ ਨਾ ਆਮ ਤੌਰ ਤੇ ਗੱਲਾਂ ਜਿਹੜੀਆਂ ਸੁਣਦੇ ਆ ਜਾਂ ਲੋਕ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਭਈਏ ਨੇ ਉਹ ਮਿਹਨਤ ਕਰਕੇ ਕਾਮਯਾਬ ਹੋ ਰਹੇ ਨੇ ਤੇ ਆਪਣੇ ਲੋਕ ਪਿੱਛੇ ਨੇ, ਪਰ ਨਹੀਂ, ਇੱਥੇ ਆਪਣੇ ਪੰਜਾਬੀ ਵੀ ਬਹੁਤ ਐਦਾਂ ਦੇ ਨੇ, ਸਾਡੇ ਵੀਰ, ਸਾਡੀਆਂ ਭੈਣਾਂ, ਜਿਹੜੇ ਕਿ ਮਿਹਨਤ ਕਰਕੇ ਕੁਝ ਵੱਖਰਾ ਕਰਕੇ ਵਿਖਾ ਰਹੇ ਨੇ ਤੇ ਔਰ ਕਾਮਯਾਬ ਵੀ ਹੋ ਰਹੇ ਨੇ, ਤੇ ਸਾਡਾ ਵੀ ਫਰਜ਼ ਬਣਦਾ ਤੇ ਆਪਾਂ ਉਹਨਾਂ ਦੇ ਨਾਲ ਖੜੀਏ। ਸੋ ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ, ਸਾਡੇ ਅਸੀਂ ਚੱਠਾ ਨਨਹੇੜਾ ਪਿੰਡ ਹੈ ਜਿਹੜਾ ਜ਼ਿਲ੍ਹਾ ਸੰਗਰੂਰ ਦਾ, ਉੱਥੇ ਪਹੁੰਚੇ ਹੋਏ ਹਾਂ। ਪਿੰਡ ਮੇੜ ਦਾ, ਪਿੰਡ ਮੇੜ ਦੇ ਨਾਂ ਤੇ ਇੱਕ ਬ੍ਰਾਂਡ ਬਣਾਇਆ ਹੋਇਆ ਸਾਡੇ ਭੈਣ ਨੇ, ਭੈਣ ਰਜਿੰਦਰ ਕੌਰ ਜੀ, ਤੇ ਉਹਨਾਂ ਦਾ ਬੇਟਾ ਜੀ ਸਾਡੇ ਨਾਲ ਮਨਜੀਤ ਸਿੰਘ, ਤੇ ਅਚਾਰ ਤਿਆਰ ਕਰਦੇ ਆ ਤੇ ਹੋਰ ਕੀ ਕੀ ਚੀਜ਼ਾਂ ਤਿਆਰ ਕਰਦੇ ਆ, ਆਓ ਆਪਾਂ ਕਰਦੇ ਆ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਜੀ, ਜੋ ਤੁਸੀਂ ਇਹ ਨਾ ਬ੍ਰਾਂਡ ਤਿਆਰ ਕੀਤਾ, ਅਚਾਰ ਦਾ ਕੰਮ ਸ਼ੁਰੂ ਕੀਤਾ ਜੀ, ਇਹ ਇਹ ਕਦੋਂ ਕੀਤਾ ਸੀ ਤੇ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਸੀਗਾ ਜੀ?
ਅਸੀਂ ਵੀਰੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀਗਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਸੈਂਟਰ ਸਰਕਾਰ ਵੱਲੋਂ ਇੱਕ ਸੈਲਫ ਹੈਲਪ ਗਰੁੱਪ ਪਿੰਡ ਦੇ ਵਿੱਚ ਬਣਾਏ ਗਏ ਸੀਗੇ, ਅਤੇ ਦੋ ਹਜ਼ਾਰ ਪੰਦਰਾਂ ਦੇ ਮਤਲਬ ਕਿ ਜੂਨ ਜੁਲਾਈ ਦੇ ਵਿੱਚ।
ਹਾਂਜੀ ਹਾਂਜੀ।
ਤਾਂ ਉਸ ਤੋਂ ਬਾਅਦ ਹੀ ਅਸੀਂ ਜਿਹੜੇ ਪਿੰਡ ਦੇ ਵਿੱਚ ਇੱਕ ਗਰੁੱਪ ਬਣਾਇਆ ਦਸ ਔਰਤਾਂ ਨੇ, ਅਤੇ ਨਾਲ ਹੀ ਸਾਨੂੰ ਪਤਾ ਲੱਗਿਆ ਅਸੀਂ ਖੇਤੀਬਾੜੀ ਦੇ ਤੌਰ 'ਤੇ ਜਿਹੜੇ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਬ੍ਰਾਂਚ ਹੈ ਕੇ ਵੀ ਕੇ ਸੰਗਰੂਰ, ਅਸੀਂ ਉਹਦੇ ਨਾਲ ਜੁੜੇ ਹੋਏ ਸੀਗੇ।
ਹਾਂਜੀ,
ਤਾਂ ਜਦੋਂ ਮਤਲਬ ਕਿ ਉੱਥੇ ਅਸੀਂ ਗਏ, ਉਹਨਾਂ ਨੇ ਦੱਸਿਆ ਵੀ ਇੱਥੇ ਔਰਤਾਂ ਨੂੰ ਇਹ ਜਿਹੜੀ ਸਿਖਲਾਈ ਦਿੱਤੀ ਜਾਂਦੀ ਹੈਗੀ ਘਰੇਲੂ ਚੀਜ਼ਾਂ ਬਣਾਉਣ ਵਾਸਤੇ, ਤਾਂ ਤੁਸੀਂ ਨਾਲ ਟ੍ਰੇਨਿੰਗ ਕਰਕੇ ਵੀ ਇੱਕ ਆਪਣਾ ਸਹਾਇਕ ਧੰਦਾ ਸ਼ੁਰੂ ਕਰ ਸਕਦੇ ਹੋਗੇ।
ਠੀਕ ਹੈ ਜੀ। ਹਾਂਜੀ
ਤਾਂ ਕੋਈ ਪਰਮਾਤਮਾ ਦੀ ਕਿਰਪਾ ਹੋਈ, ਸਾਡਾ ਉੱਧਰ ਵੱਲ ਜਿਹੜਾ ਮੂੰਹ ਹੋਇਆ, ਤਾਂ ਅਸੀਂ ਉੱਥੋਂ ਮਤਲਬ ਕਿ ਟ੍ਰੇਨਿੰਗਾਂ ਲੈਤੀਆਂ ਸਾਰੀਆਂ। ਪਹਿਲਾਂ ਇੱਕ ਸਾਲ ਅਸੀਂ ਵਾਸ਼ਿੰਗ ਪਾਊਡਰ 'ਤੇ ਕੰਮ ਕੀਤਾ ਹੈਗਾ।
ਜੀ।
ਵਾਸ਼ਿੰਗ ਪਾਊਡਰ ਅਸੀਂ ਬਹੁਤ ਵਧੀਆ ਬਣਾਉਂਦੇ ਸੀਗੇ, ਮਾਰਕੀਟ ਨਾਲੋਂ ਸਾਡਾ ਵੱਖਰਾ ਸੀਗਾ, ਅਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਅਸੀਂ ਕੈਮੀਕਲ ਨਹੀਂ ਪਾਉਂਦੇ ਸੀਗੇ, ਜਾਂ ਮਤਲਬ ਕਿ ਆਪਣਾ ਜਿਹੜਾ ਕਾਸਟਿਕ ਵਗੈਰਾ ਹੁੰਦਾ ਉਹ ਵੀ ਨਹੀਂ ਪਾਉਂਦੇ ਸੀਗੇ।
ਹੂੰ ਜੀ। ਹਾਂਜੀ
ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਸੀਗਾ। ਪਰ ਸਾਨੂੰ ਉਹਦੀ ਇੱਕ ਪ੍ਰੋਬਲਮ ਆਈ ਸੀ, ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਮੇਰਾ ਮਕਾਨ ਹੈ ਜਿਹੜਾ ਇਹ ਖੇਤ ਦੇ ਵਿੱਚ ਹੈਗਾ।
ਹਾਂਜੀ।
ਜਿਹੜਾ ਉਹਦਾ ਕੈਮੀਕਲ ਸੀ ਉਹ ਸਾਰਾ ਖੇਤ ਦੇ ਵਿੱਚ ਜਾਂਦਾ ਸੀ, ਕਿਉਂਕਿ ਜਦੋਂ ਕੁੜੀਆਂ ਬਣਾਉਂਦੀਆਂ ਸੀ ਉਹਦੇ ਵਿੱਚ ਭਾਂਡੇ ਵੀ ਧੋਣੇ ਸੀ, ਹੱਥ ਵੀ ਧੋਣੇ ਸੀ, ਉਹ ਸਾਰਾ ਕੈਮੀਕਲ ਖੇਤ ਦੇ ਵਿੱਚ ਜਾਂਦਾ ਸੀ।
ਜੀ। ਹੂੰ
ਤਾਂ ਉਹਦੇ ਨਾਲ ਜਿਹੜਾ ਸਾਡੀ ਜ਼ਮੀਨ ਸੀ ਉਹ ਥੋੜ੍ਹੀ ਜਿਹੀ ਖਰਾਬ ਹੋਣ ਲੱਗ ਗਈ ਸੀ, ਤਾਂ ਉਹ ਸਾਨੂੰ ਥੋੜ੍ਹਾ ਜਿਹਾ ਛੱਡਣਾ ਪਿਆ। ਫਿਰ ਮੈਂ ਮੈਡਮ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਸ ਚੀਜ਼ ਦਾ ਮੈਨੂੰ ਥੋੜ੍ਹਾ ਜਿਹਾ ਕੋਈ ਜ਼ਿਆਦਾ ਉਹ ਨਹੀਂ ਹੈਗਾ ਵੀ ਮੇਰੀ ਜ਼ਮੀਨ ਖਰਾਬ ਹੁੰਦੀ ਆ। ਤਾਂ ਮੈਡਮ ਕਹਿੰਦੇ ਵੀ ਤੁਸੀਂ ਕੋਈ ਹੋਰ ਟ੍ਰੇਨਿੰਗਾਂ ਲੈ ਲਓ। ਤਾਂ ਅਸੀਂ ਟ੍ਰੇਨਿੰਗਾਂ ਕਾਫੀ ਲੈਤੀਆਂ, ਮੇਰੇ ਗਰੁੱਪ ਨੇ ਕਾਫੀ ਟ੍ਰੇਨਿੰਗਾਂ ਲੈਤੀਆਂ ਸੀਗੀਆਂ, ਜਿਵੇਂ ਕੈਟਰਿੰਗ ਦੀ ਵੀ ਲੈਤੀ ਅਸੀਂ, ਸ਼ਹਿਦ ਦੀਆਂ ਵੀ ਲੈਤੀਆਂ ਸੀ, ਅਚਾਰ, ਮੁਰੱਬੇ, ਚਟਨੀਆਂ ਦੇ। ਜਿਹੜਾ ਸਾਨੂੰ ਸਾਰਿਆਂ ਤੋਂ ਬੈਸਟ ਕੰਮ ਲੱਗਿਆ ਤਾਂ ਅਸੀਂ ਉਹ ਫਿਰ ਅਚਾਰ, ਮੁਰੱਬੇ, ਚਟਨੀ ਇਹਨਾਂ ਦਾ ਕੰਮ ਸ਼ੁਰੂ ਕੀਤਾ ਸੀ।
ਅੱਛਾ ਜੀ। ਤੇ ਕਿਹੜੇ ਕਿਹੜੇ ਅਚਾਰ ਸੀ ਪਹਿਲਾਂ ਬਣਾਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੇਲ ਕਰਨਾ ਲੋਕਾਂ ਦੇ ਵਿੱਚ ਕਿਵੇਂ ਲੈ ਕੇ ਗਏ?
ਅਸੀਂ ਵੀਰੇ ਪਹਿਲਾਂ ਤਾਂ ਜਿਵੇਂ ਆਪਾਂ ਉੱਥੋਂ ਜਿਵੇਂ ਟ੍ਰੇਨਿੰਗ ਮਿਲਦੀ ਹੈਗੀ, ਆਪਾਂ ਅੰਬ, ਨਿੰਬੂ, ਮਿਰਚ ਤੇ ਇਹਦੇ ਉੱਤੇ ਹੀ ਆਪਾਂ ਮਾੜਾ ਜਿਹਾ ਫੋਕਸ ਦਿੰਦੇ ਆਂਗੇ ਵੀ ਆਪਾਂ ਇਹੀ ਆ। ਤਾਂ ਹੌਲੀ ਹੌਲੀ ਚ- ਜਿਹੜਾ ਅਸੀਂ ਮੈਡੀਸਨ ਦੇ ਅਚਾਰਾਂ ਤੇ ਆਏ, ਜਿਵੇਂ ਕੱਚੀ ਹਲਦੀ ਦਾ ਅਚਾਰ, ਤੁੱਕਿਆਂ ਦਾ ਅਚਾਰ, ਗੁੜ ਵਾਲਾ ਲਸਣ ਦਾ ਅਚਾਰ, ਛੋਟੇ ਕਰੇਲੇ ਦਾ ਅਚਾਰ, ਇਸ ਤਰ੍ਹਾਂ ਦੇ ਅਚਾਰ, ਜਿਵੇਂ ਐਲੋਵੇਰਾ ਦਾ ਅਚਾਰ, ਮੇਥਿਆਂ ਦਾ ਅਚਾਰ, ਇਹ ਅਚਾਰਾਂ ਤੇ ਫਿਰ ਸਾਡਾ ਥੋੜ੍ਹਾ ਜਿਹਾ ਜ਼ਿਆਦਾ ਰੁਝਾਨ ਹੋ ਗਿਆ, ਕਿਉਂਕਿ ਆਪਾਂ ਅਚਾਰ ਖਾਣ ਦੇ ਨਾਲ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਸਰੀਰਕ ਕੋਈ ਫਾਇਦਾ ਵੀ ਮਿਲੇ ਨਾ, ਤਾਂ ਕਰਕੇ ਅਸੀਂ ਸਾਡਾ ਹੁਣ ਜਿਹੜਾ ਰੁਝਾਨ ਆ ਤਾਂ ਇਸ ਅਚਾਰਾਂ 'ਤੇ ਜ਼ਿਆਦਾ ਹੈ।
ਹਾਂਜੀ।
ਬਾਕੀ ਵਰਾਇਟੀ ਸਾਡੇ ਲਵੇ ਸਾਰੀ ਹੁੰਦੀ ਹੈਗੀ, ਅਤੇ ਜਿਵੇਂ ਨਿੰਬੂ ਦੀ ਚਟਨੀ, ਅੰਬ ਦੀ ਚਟਨੀ, ਇਸ ਤਰ੍ਹਾਂ ਦੇ ਅਸੀਂ ਸਾਰੇ ਅਚਾਰ ਬਣਾਉਂਦੇ ਹੈਗੇ। ਪਰ ਅਚਾਰ ਜਿਹੜੇ ਹੈਗੇ ਨੇ ਆਪਣੇ ਮਾਰਕੀਟ ਨਾਲੋਂ ਵੱਖਰੇ ਨੇਗੇ। ਆਪਾਂ ਇਹ ਨਹੀਂ ਕਹਿੰਦੇ ਵੀ ਸਾਡਾ ਬਿਲਕੁਲ ਔਰਗੈਨਿਕ ਹੈ, ਸਾਡਾ ਜਿਹੜਾ ਬਣਾਉਣ ਦਾ ਤਰੀਕਾ ਉਹ ਸਾਡਾ ਔਰਗੈਨਿਕ ਹੈਗਾ, ਕਿਉਂਕਿ ਇਹਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕਲਰ, ਕੈਮੀਕਲ, ਪ੍ਰੀਜ਼ਰਵੇਟ ਨਹੀਂ ਪਾਉਂਦੇ ਹੈਗੇ। ਜਿਹੜੀ ਸਾਡੀ ਹਲਦੀ ਦਾ ਅਚਾਰ ਹੈ ਉਹ ਸਾ ਹਲਦੀ ਸਾਡੀ ਘਰ ਦੀ ਹੈ, ਉਹਨਾਂ ਵਾਹਨ ਤੁਸੀਂ ਦੇਖੋਗੇ ਵੀ ਉਹ ਸਾਡਾ ਔਰਗੈਨਿਕ ਰੱਖਿਆ ਹੋਇਆ। ਬਾਕੀ ਜਿਹੜੀ ਮਾਰਕੀਟ ਦੇ ਵਿੱਚੋਂ ਜਾਂ ਫਾਰਮਰ ਤੋਂ ਅਸੀਂ ਮਿਰਚ ਲੈਂਦੇ ਹਾਂ, ਅਸੀਂ ਉਹਨੂੰ ਔਰਗੈਨਿਕ ਨਹੀਂ ਕਹਿੰਦੇ ਹੈਗੇ। ਅਤੇ ਜਿਹੜਾ ਸਾਡਾ ਬਣਾਉਣ ਦਾ ਤਰੀਕਾ ਉਹ ਸਾਡਾ ਦੇਸੀ ਹੈਗਾ।
ਤੇ ਅ, ਮੁਸ਼ਕਲਾਂ ਕਿੰਨੀਆਂ ਕੁ ਆਈਆਂ ਤੁਹਾਨੂੰ?
ਦੇਖੋ ਵੀਰੇ, ਮਾਰਕੀਟ ਜਦੋਂ ਆਪਾਂ ਖੜ੍ਹੀ ਕਰਦੇ ਹਾਂ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਮੁਸ਼ਕਿਲਾਂ ਤਾਂ ਆਉਂਦੀਆਂ ਹੀ ਨੇਗੀਆਂ, ਕਿਉਂਕਿ ਆਪਾਂ ਨੂੰ ਆਪਾਂ ਤਾਂ ਇੱਕ ਗਰਾਊਂਡ ਲੈਵਲ ਤੋਂ ਉੱਠੇ ਹੁੰਦੇ ਆਂਗੇ।
ਹਾਂਜੀ।
ਇੱਕ ਸਿਰਫ ਹਾਊਸ ਵਾਈਫ ਸੀਗੀ, ਤਾਂ ਇੰਨਾ ਕਦੇ ਆਪਾਂ ਚੀਜ਼ ਲਿਆਉਣ ਤਾਂ ਜਾਣਦੇ ਹਾਂ ਪਰ ਵੇਚਣ ਨਹੀਂ ਜਾਣਦੇ ਹੁੰਦੇ, ਤਾਂ ਵੀ ਕਿੱਦਾਂ ਵੇਚਣੀ ਹੈਗੀ।
ਹਾਂਜੀ।
ਪਰ ਹੌਲੀ ਹੌਲੀ ਇਸ ਚੀਜ਼ ਨੂੰ ਅਸੀਂ ਸਾਂਭਿਆ, ਲੋਕਾਂ ਦੇ ਵਿੱਚ ਵਿਚਰੇ। ਸਾਨੂੰ ਸਾਰਿਆਂ ਤੋਂ ਪਹਿਲਾਂ K V K Punjab agriculture university ਦੇ ਮੇਲੇ ਮਿਲੇ, ਉੱਥੇ ਅਸੀਂ ਵੇਚਣਾ ਸਿੱਖਿਆ।
ਅੱਛਾ ਜੀ।
ਅਤੇ ਵੇਚਣ ਦੀ ਵੀ ਸਾਨੂੰ ਇੱਕ ਇੱਕ ਵਿਲੱਖਣ ਜੀ ਅਸੀਂ ਉਹ ਦੱਸ ਦਿਆਂਗੇ।
ਹਾਂਜੀ।
ਅਤੇ ਅਸੀਂ ਪਹਿਲੀ ਵਾਰ ਜਦੋਂ ਸਾਨੂੰ ਲੁਧਿਆਣੇ ਦਾ ਮੇਲਾ ਮਿਲਿਆ ਸੀ, ਗਰੁੱਪ ਸ਼ੁਰੂ ਕੀਤਾ ਸੀਗਾ, ਤਾਂ ਸਾਡਾ ਸਰਫ ਦੀ ਕੰਮ ਸੀਗਾ ਅਤੇ ਸਾਨੂੰ ਕੋਈ ਬ੍ਰੈਂਡ ਦਾ ਨਹੀਂ ਪਤਾ ਸੀ, ਕੁਛ ਪਤਾ ਨਹੀਂ ਸੀ।
ਹਾਂਜੀ। ਜੀ।
ਅਸੀਂ ਪਲੇਨ ਲਿਫਾਫਿਆਂ ਦੇ ਵਿੱਚ ਮਤਲਬ ਕਿ ਪੈਕ ਕਰਕੇ ਲੈ ਗਏ ਅਤੇ ਸਾਨੂੰ ਵੇਚਣ ਦਾ ਕੋਈ ਪਤਾ ਨਹੀਂ ਸੀ। ਅਸੀਂ ਜਦੋਂ ਵੀ ਕਸਟਮਰ ਆਇਆ ਕਰੇ ਤਾਂ ਅਸੀਂ ਸਟਾਲ ਤੋਂ ਥੋੜ੍ਹਾ ਪਿੱਛੇ ਹੋ ਕੇ ਖੜ੍ਹਿਆ ਕਰੀਏ, ਸਾਨੂੰ ਸ਼ਰਮ ਜਿਹੀ ਆਇਆ ਕਰੇ।
ਹਾਂਜੀ।
ਤਾਂ ਮੈਂ ਇੱਕ ਧੰਨਵਾਦ ਕਰਦੀ ਹਾਂ ਗੁਰਦਾਸਪੁਰ ਏਰੀਏ ਦੇ ਇੱਕ ਅੰਕਲ ਨੇ, ਉਹਨਾਂ ਦਾ ਹਲਦੀ ਦਾ ਕੰਮ ਹੈ, ਔਰਗੈਨਿਕ ਹਲਦੀ ਉਹ ਮਤਲਬ ਕਿ ਬੀਜਦੇ ਨੇ, ਉਹਨਾਂ ਦੀ ਸਟਾਲ ਸਾਡੇ ਨਾਲ ਸੀ, ਸਾਨੂੰ ਉਹਨਾਂ ਨੇ ਵੇਚਣਾ ਸਿਖਾਇਆ।
ਹਾਂਜੀ। ਅੱਛਾ ਜੀ।
ਅਤੇ ਉਹ ਕਹਿੰਦੇ ਵੀ ਨਹੀਂ, ਤੁਸੀਂ ਇੱਦਾਂ ਪਿੱਛੇ ਨਾ ਹਟੋ, ਤੁਸੀਂ ਅੱਗੇ ਆਓ, ਮੈਂ ਤੁਹਾਡੇ ਸਰਫ ਬਾਰੇ ਦੱਸਦਾ, ਤੁਸੀਂ ਇੱਦਾਂ ਇੱਦਾਂ ਲੋਕਾਂ ਨੂੰ ਦੱਸੋ। ਤਾਂ ਸਾਡੀ ਉੱਥੋਂ ਥੋੜ੍ਹੀ ਜਿਹੀ ਸੰਗ ਖੁੱਲ੍ਹ ਗਈ। ਤਾਂ ਅੱਜ ਵੀ ਮਤਲਬ ਕਿ ਜਦੋਂ ਸਾਨੂੰ ਮਿਲਦੇ ਨੇ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਵੀ ਤੁਸੀਂ ਸਾਨੂੰ ਇਸ ਮਤਲਬ ਕਿ ਮੁਕਾਮ 'ਤੇ ਖੜ੍ਹਨਾ ਸਿਖਾਇਆ, ਸਾਨੂੰ ਵੇਚਣਾ ਸਿਖਾਇਆ ਤੁਸੀਂ।
ਨਹੀਂ, ਤੁਹਾਡੇ ਮਨ ਦੇ ਵਿੱਚ ਇਹ ਸੀ ਨਾ ਵੀ ਸਟਾ ਸਟਾਪ ਤੇ ਖੜੇ ਆ ਵੀ ਅਗਲਾ ਕਹੂਗਾ ਯਾਰ ਵੀ ਇਹ ਕੀ ਕਰੀ ਜਾਂਦੇ ਆ, ਇੱਕ ਮਨ ਦੇ ਵਿੱਚ ਕੁਛ ਉਹ।
ਵੀਰੇ ਬਹੁਤ ਮਤਲਬ ਕਿ ਸ਼ਰਮ ਜਿਹੀ ਆਉਂਦੀ ਸੀਗੀ ਉਸ ਟਾਈਮ 'ਤੇ ਵੀ ਆਪਾਂ ਕਿਵੇਂ ਕੋਈ ਰਿਸ਼ਤੇਦਾਰ ਨਾ ਮਿਲ ਜੇ ਮੇਲੇ ਦੇ ਵਿੱਚ, ਤਾਂ ਆਪਾਂ ਨੂੰ ਕੀ ਕਹਿਣਗੇ ਵੀ ਇਹ ਕੀ ਵੇਚਦੇ ਨੇ।
ਹਾਂਜੀ।
ਪਰ ਉਸ ਦਿਨ ਤਾਂ ਜਿਹੜੀ ਆਈ ਆਈ, ਉਸ ਤੋਂ ਬਾਅਦ ਤਾਂ ਅੱਜ ਪਰਮਾਤਮਾ ਦੀ ਕਿਰਪਾ ਹੈ, ਅੱਜ ਤੱਕ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ। ਸਾਰੇ ਕਿਤੇ ਆਪਣੀ ਮਾਰਕੀਟ ਕਰ ਦਿਆਂਗੇ। ਇੰਟਰਨੈਸ਼ਨਲ ਮੇਲੇ ਮੈਂ ਲਾ ਚੁੱਕੀ ਆਂਗੀ ਪ੍ਰਗਤੀ ਮੈਦਾਨ ਦੇ ਵਿੱਚ, ਅਤੇ ਕੋਈ ਵੀ ਕਿਤੇ ਮਤਲਬ ਕਿ ਦਿੱਕਤ ਨਹੀਂ, ਅਦਰ ਸਟੇਟਾਂ ਦੇ ਵਿੱਚ ਮੈਂ ਜਾ ਕੇ ਮੇਲੇ ਲਾ ਚੁੱਕੀ।
ਜੀ ਜੀ। ਜਿਵੇਂ ਤੁਹਾਡੇ ਮਨ ਦੇ ਵਿੱਚ ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਲੱਗਿਆ ਵੀ ਕਈ ਵਾਰੀ ਕੋਈ ਰਿਸ਼ਤੇਦਾਰ ਨਾ ਵੇਖ ਲਏ ਵੀ ਜਾਂ ਦੁਕਾਨ ਲਾਈ ਖੜੇ ਨੇ ਜਾਂ ਇਦਾਂ ਦੀ ਗੱਲਬਾਤ ਹੈ, ਜਦੋਂ ਰਿਸ਼ਤੇਦਾਰ ਨੂੰ ਪਤਾ ਲੱਗਿਆ ਵੀ ਇਹ ਕੰਮ ਕਰਦੇ ਨੇ ਤੇ ਤੁਹਾਨੂੰ ਫਿਰ ਉਹ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਜੀ?
ਦੇਖੋ ਵੀਰੇ, ਜਿਹੜੇ ਸਾਡੇ ਘਰ ਦੇ ਹਾਲਾਤ ਸੀਗੇ ਉਸ ਟਾਈਮ 'ਤੇ ਬਹੁਤ ਮਤਲਬ ਕਿ ਠੀਕ ਠਾਕ ਸੀਗੇ, ਤਾਂ ਰਿਸ਼ਤੇਦਾਰਾਂ ਨੇ ਕੋਈ ਬਹੁਤਾ ਉਹ ਨਹੀਂ ਕਰਿਆ ਹੈਗਾ ਵੀ ਤੁਸੀਂ ਕਿਉਂ ਕਰਦੇ ਹੋ ਜਾਂ ਕਾਹਤੋਂ ਕਰਦੇ ਹੋ, ਕਿਉਂਕਿ ਰਿਸ਼ਤੇਦਾਰਾਂ ਨੂੰ ਸਾਡੇ ਹਾਲਾਤਾਂ ਦਾ ਪਤਾ ਸੀਗਾ ਪਤਾ ਸੀਗਾ।
ਹਾਂਜੀ, ਪਤਾ ਸੀਗਾ ਜੀ।
ਤਾਂ ਉਹਨਾਂ ਨੇ ਕੋਈ ਸਾਡੇ 'ਤੇ ਕੋਈ ਰਿਐਕਸ਼ਨ ਨਹੀਂ ਕੀਤਾ ਹੈ ਤੁਸੀਂ ਕੀ ਕਰਦੇ ਹੋ, ਕਿਉਂ ਕਰਦੇ ਹੋ, ਪਰ ਆਪਦੇ ਮਨ ਨੂੰ ਜ਼ਰੂਰ ਡ ਡਰ ਸੀਗਾ। ਤਾਂ ਹੁਣ ਤਾਂ ਰਿਸ਼ਤੇਦਾਰ ਸਾਡੇ ਸਾਰੇ ਖੁਸ਼ ਨੇਗੇ, ਸਾਰਿਆਂ ਕੋਲ ਸਾਡਾ ਅਚਾਰ ਜਾਂਦਾ, ਖਰੀਦ ਕੇ ਲੈ ਕੇ ਜਾਂਦੇ ਨੇਗੇ, ਬਹੁਤ ਖੁਸ਼ ਨੇਗੇ, ਅੱਗੇ ਪ੍ਰਚਾਰ ਵੀ ਕਰਦੇ ਨੇ, ਮਾਰਕੀਟ ਵੀ ਕਰਵਾਉਂਦੇ ਨੇ ਅੱਗੇ, ਬਹੁਤ ਵਧੀਆ ਰਿਸ਼ਤੇਦਾਰ ਨੇ।
ਤੇ ਇਸ ਤੋਂ ਇਲਾਵਾ ਅਚਾਰਾਂ ਤੋਂ ਇਲਾਵਾ ਤੁਸੀਂ ਹੋਰ ਵੀ ਮੈਂ ਕਾਫੀ ਚੀਜ਼ਾਂ ਦੇਖੀਆਂ, ਜਿਵੇਂ ਪਕੌੜੇ ਬਣਾ ਰਹੇ ਹੋ ਜਾਂ ਹੋਰ ਹੋਰ ਕੀ ਚੀਜ਼ ਚੀਜ਼ਾਂ ਨੇ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਨੇ?
ਆਪਣੇ ਲਵੇ ਵੀਰੇ ਤਿੰਨ ਤਰ੍ਹਾਂ ਦੇ ਮਸਾਲੇ ਨੇਗੇ, ਜਿਵੇਂ ਆਪਣਾ ਇਹ ਹੈਗਾ ਲੱਸੀ ਵਾਲਾ ਮਸਾਲਾ, ਇਹਨੂੰ ਆਪਾਂ ਚਾਰ ਪੰਜ ਚੀਜ਼ਾਂ ਦੇ ਵਿੱਚ ਯੂਜ ਕਰ ਸਕਦੇ ਹਾਂ, ਲੱਸੀ, ਦਹੀਂ, ਸੈਲਡ, ਫਰੂਟ ਜਾਂ ਸਕੰਜਵੀ ਦੇ ਵਿੱਚ।
ਹਾਂਜੀ
ਇਹ ਮਸਾਲੇ ਦੀ ਸਾਡੀ ਖਾਸੀਅਤ ਇਹ ਹੈ, ਇਹਦੇ ਵਿੱਚ ਸਹੰਜਣਾ ਪਾਊਡਰ ਅਤੇ ਪੁਦੀਨਾ ਪਾਊਡਰ ਜਿਹੜਾ ਸਪੈਸ਼ਲ ਸਾਡਾ ਐਡ ਕੀਤਾ ਹੋਇਆ ਹੈਗਾ, ਅਤੇ ਇੱਕ ਸਾਡੇ ਲਵੇ ਹੈਗਾ ਪਰੌਂਠਾ ਮਸਾਲਾ ਅਤੇ ਗਰਮ ਮਸਾਲਾ।
ਜੀ। ਹਾਂਜੀ ਹਾਂਜੀ।
ਜਿਹੜੀਆਂ ਇਹ ਸਾਡੀਆਂ ਰੈਸਪੀਆਂ ਨੇ ਸਾਡੀਆਂ ਖੁਦ ਦੀਆਂ ਆਪਦੀਆਂ ਨੇ ਹੈਗੀਆਂ, ਕਿਸੇ ਦੀ ਕੋਈ ਨਕਲ ਨਹੀਂ ਹੈਗੀ। ਇਹ ਐ ਨਹੀਂ ਹੈਗਾ ਵੀ ਅੱਜ ਅਸੀਂ ਨੇ ਬਣਾਇਆ, ਕੱਲ੍ਹ ਅਸੀਂ ਮਾਰਕੀਟ ਦੇ ਵਿੱਚ ਉਤਾਰਿਆ। ਘੱਟੋ ਘੱਟ ਸਾਨੂੰ ਛੇ ਤੋਂ ਸਾ ਇੱਕ ਸਾਲ ਲੱਗਦਾ ਹੈਗਾ ਇਹ ਇਹਨੂੰ ਮਤਲਬ ਕਿ ਅਜ਼ਮਾਉਣ 'ਤੇ। ਪਹਿਲਾਂ ਅਸੀਂ ਹਰ ਇੱਕ ਦਾ ਮਤਲਬ ਕਿ ਟਰਾਇਲ ਲਾ ਕੇ ਰੱਖ ਦਿਆਂਗੇ, ਉਹਨੂੰ ਵਾਰ-ਵਾਰ ਵਰਤ ਕੇ ਦੇਖਦੇ ਹਾਂ, ਫਿਰ ਉਹ ਲੋਕਾਂ ਨੂੰ ਮਤਲਬ ਕਿ ਅਸੀਂ ਚੀਜ਼ਾਂ ਇਹ ਜਦੋਂ ਕੋਈ ਵੀ ਚੀਜ਼ ਲਾਂਚ ਕਰਦਾ ਉਹ ਲੋਕਾਂ ਨੂੰ ਪਹੁੰਚਾਉਂਦੇ ਆਂਗੇ ਜਿਹੜੇ ਇਹ ਚੀਜ਼ਾਂ ਖਾਣ ਦੇ ਸ਼ੌਕੀਨ ਹੁੰਦੇ ਨੇ ਸ਼ੌਕੀਨ ਹੁੰਦੇ ਨੇ, ਕਿਉਂਕਿ ਇਹਦਾ ਰਿਜ਼ਲਟ ਉਹੀ ਦੇ ਸਕਦੇ ਨੇ, ਆਪਾਂ ਨਹੀਂ ਦੇ ਸਕਦੇ ਹੈਗੇ।
ਸ਼ੌਕੀਨ। ਹਾਂਜੀ ਹਾਂਜੀ।
ਤਾਂ ਜਦੋਂ ਇਹ ਪੂਰੀ ਤਰ੍ਹਾਂ ਪਾਸ ਹੋ ਜਾਂਦਾ, ਫਿਰ ਅਸੀਂ ਇੱਕ ਇੱਕ ਕਰਕੇ ਆਪਣਾ ਜਿਹੜਾ ਵਰਾਇਟੀ ਹੈਗੀ ਉਹ ਅਸੀਂ ਮਾਰਕੀਟ ਦੇ ਵਿੱਚ ਉਤਾਰ ਦਿਆਂਗੇ।
ਤੇ ਆਨਲਾਈਨ ਵੀ ਭੇਜਦੇ ਤੁਸੀਂ?
ਹਾਂ ਵੀਰੇ, ਔਨਲਾਈਨ ਦਾ ਕੰਮ ਹੁਣ ਬੇਟਾ ਸ਼ੁਰੂ ਕਰੂਗਾ। ਸਾਡਾ ਕੰਮ ਪਹਿਲਾਂ ਮੇਰਾ ਸੀ ਜਿਹੜਾ ਮੇਰਾ ਕੋਰੀਅਰ 'ਤੇ ਚੱਲਦਾ ਸੀਗਾ। ਪਹਿਲਾਂ ਜਿਹੜਾ ਮੇਰਾ ਬ੍ਰੈਂਡ ਸੀ ਉਹ ਵੀ ਮੇਰਾ ਕਿਰਤ ਦੇ ਨਾਮ ਸੇ 'ਤੇ ਸੀ, ਕਾਫੀ ਸਾਲ ਮਤਲਬ ਕਿ ਕਿਰਤ ਦੇ ਨਾਮ 'ਤੇ ਚੱਲਿਆ। ਫਿਰ ਉਹ ਜਿਹੜਾ ਮੇਰਾ ਬ੍ਰੈਂਡ ਹੈਗਾ, ਮੈਨੂੰ ਇਸ ਚੀਜ਼ ਦੀ ਨੌਲੇਜ ਹੈ ਨਹੀਂ ਸੀਗੀ ਅਤੇ ਵੀ ਇਹ ਰਜਿਸਟਰਡ ਵੀ ਕਰਾਈਦਾ ਹੁੰਦਾ ਅਤੇ ਮੈਂ ਮਾਰਕੀਟ ਤਾਂ ਕਰੀ ਗਈ, ਆਪਣਾ ਨਾਮ ਬਣਾਈ ਗਈ, ਪਰ ਜਿਹੜਾ ਮੇਰਾ ਖੁਦ ਦਾ ਨਾਮ ਸੀ ਉਹ ਕਿਸੇ ਨੇ ਚੋਰੀ ਕਰ ਲਿਆ ਸੀ।
ਹਾਂਜੀ। ਅੱਛਾ।
ਹਾਂ, ਅਤੇ ਹੁਣ ਫਿਰ ਮੈਨੂੰ ਜਿਹੜਾ ਇਹ ਬਦਲ ਕੇ ਪਿੰਡ ਮੇੜ ਦੇ ਨਾਮ 'ਤੇ ਇਹ ਕਰਵਾਉਣਾ ਪਿਆ ਹੈਗਾ।
ਕਿੰਨੇ ਜਣਿਆਂ ਦੀ ਟੀਮ ਕੰਮ ਕਰਦੀ ਸੀ?
ਸਾਡੀ ਵੀਰੇ ਵੈਸੇ ਤਾਂ ਦਸ ਮੈਂਬਰ ਨੇਗੇ ਗਰੁੱਪ ਦੇ ਵਿੱਚ, ਪਰ ਹੁਣ ਕੁੜੀਆਂ ਮੇਰੇ ਲਈ ਵੀ ਜਿਹੜੀਆਂ ਪੱਕੀਆਂ ਰੱਖੀਆਂ ਹੋਈਆਂ ਨੇ ਉਹ ਦੋ ਤੋਂ ਤਿੰਨ ਕੁੜੀਆਂ ਰੱਖੀਆਂ ਹੋਈਆਂ ਨੇਗੀਆਂ, ਅਤੇ ਲੋੜ ਪੈਣ 'ਤੇ ਬਾਕੀ ਸਾਰੇ ਮੈਂਬਰ ਆਉਂਦੇ ਨੇਗੇ। ਹੋਰ ਵੀ ਪਿੰਡ ਤੋਂ ਕਾਫੀ ਲੇਡੀਜ਼ ਆਉਂਦੀਆਂ ਨੇ, ਜਿਵੇਂ ਹੁਣ ਮਿਰਚ ਦਾ ਸੀਜ਼ਨ ਆ ਗਿਆ ਜਾਂ ਅੰਬ ਦੀ ਕਟਾਈ ਆ ਗਈ, ਉਦੋਂ ਤਾਂ ਉਰੇ ਪੂਰਾ ਮੇਲਾ ਲੱਗਿਆ ਹੁੰਦਾ। ਤਿੰਨ ਚਾਰ ਦਾਤ ਚੱਲਦੇ ਹੁੰਦੇ ਨੇ, ਕੋਈ ਅੰਬ ਦੀ ਗੁਠਲੀ ਕੱਢਦੀ ਹੈ, ਕੋਈ ਸਫਾਈ ਕਰਦੀ ਹੈ, ਕੋਈ ਉਹਨੂੰ ਮਿਕਸ ਕਰਦੀ ਹੈ, ਇਸ ਤਰ੍ਹਾਂ ਦੀ ਕਾਫੀ ਉਦੋਂ ਤਾਂ ਟੀਮਾਂ ਬਣੀਆਂ ਹੁੰਦੀਆਂ ਨੇਗੀਆਂ।
ਸੋ ਤੁਸੀਂ ਪਰਿਵਾਰਕ ਮੈਂਬਰ ਕਿੰਨੇ ਹੋ? ਜਿਵੇਂ ਮੈਂ ਦੇਖ ਰਿਹਾ ਸੀਗਾ ਜੀ, ਬਾਈ ਜੀ ਬੈਠੇ ਸੀਗੇ, ਬੇਟਾ ਜੀ, ਤੇ ਜਿਵੇਂ ਅੱਜ ਕੱਲ੍ਹ ਆਪਾਂ ਦੇਖਿਆ ਜਾਵੇ ਬਹੁਤ ਸਾਰਾ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਰਹਿੰਦੀ ਹੈ ਕਿ ਬੇਟਾ ਸਾਡਾ ਬਾਹਰ ਜਾਵੇ, ਉੱਥੇ ਜਾ ਕੇ ਜੋ ਮਰਜ਼ੀ ਕੰਮ ਕਰੇ ਵੀ ਸੌਖਾ ਹੋ ਜਾਊਗਾ, ਹੈ ਨਾ? ਤੁਸੀਂ ਆਪਣੇ ਨਾਲ ਹੀ ਲਾਇਆ ਹੋਇਆ ਜੀ?
ਪਰਿਵਾਰ ਦੇ ਵਿੱਚ ਅਸੀਂ ਤਿੰਨ ਮੈਂਬਰ ਹਾਂ ਬੇਟ ਵੀਰੇ, ਇੱਕ ਸਾਡਾ ਬੇਟਾ ਹੈਗਾ, ਦੋਨੋਂ ਜੀ ਅਸੀਂ ਆਪ ਹਾਂ।
ਹਾਂਜੀ।
ਪਰ ਜਨੂੰਨ ਇਹ ਸਾਡੇ 'ਤੇ ਸਾਰਿਆਂ 'ਤੇ ਸੀ ਵੀ ਸਾਡਾ ਬੇਟਾ ਬਾਹਰ ਜਾਵੇ, ਬੇਟੇ 'ਤੇ ਵੀ ਸੀ ਅਤੇ ਸਾਡੇ 'ਤੇ ਵੀ ਸੀ।
ਹੂੰ।
ਇਸ 'ਚ ਕੋਈ ਮਤਲਬ ਕਿ ਲੁਕਾਈ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਅਤੇ ਅਸੀਂ ਪੈਸਾ ਵੀ ਬਹੁਤ ਲਾਇਆ, ਜਿੰਨਾ ਕਮਾ ਲੈਂਦੇ ਸੀ ਉਨੀ ਏਜੰਟਾਂ ਨੂੰ ਦੇ ਦਿੰਦੇ ਸੀ। ਕਾਫੀ ਪੈਸਾ ਅਸੀਂ ਨੇ ਖਰਾਬ ਕੀਤਾ ਸੀਗਾ। ਅਤੇ ਪਰ ਚਲੋ ਪਰਮਾਤਮਾ ਦੀ ਹੁਣ ਕਿਰਪਾ ਹੈਗੀ, ਅਸੀਂ ਸ਼ੁਕਰ ਕਰਦੇ ਹਾਂ ਵੀ ਇਹਨੂੰ ਨਹੀਂ ਕੋਈ ਇਹਦਾ ਬਣਿਆ ਹੀਲਾ, ਤਾਂ ਇਹ ਸਾਡੇ ਨਾਲ ਹੀ ਸੈੱਟ ਹੋ ਗਿਆ। ਅਤੇ ਹੁਣ ਅਸੀਂ ਪਿਛਲੇ ਸਾਲ ਤੋਂ ਬਿਲਕੁਲ ਹੀ ਬਾਹਰ ਦਾ ਰੁਝਾਨ ਹੈ ਜਿਹੜਾ ਅਸੀਂ ਬੰਦ ਕਰਤਾ, ਵੀ ਅਸੀਂ ਜਾਣਾ ਹੀ ਨਹੀਂ ਹੈਗਾ ਉੱਧਰਲਾ, ਉਸ ਬਾਰੇ ਸੋਚਣਾ ਹੀ ਨਹੀਂ ਹੈਗਾ। ਤਾਂ ਹੁਣ ਜਿਸ ਦਿਨ ਦਾ ਇਹ ਸਾਡੇ ਨਾਲ ਕੰਮ ਕਰਨ ਲੱਗਿਆ, ਪਹਿਲੇ ਨੰਬਰ 'ਤੇ ਤਾਂ ਥੋੜ੍ਹਾ ਮੈਂ ਫਰੀ ਹੋ ਗਈ, ਕਿਉਂਕਿ ਅੱਗੇ ਮੈਨੂੰ ਜਾਣਾ ਪੈਂਦਾ ਸੀ ਸਾਰੇ ਕਿਤੇ, ਅਤੇ ਹੁਣ ਉਹ ਸਾਰਾ ਬੇਟੇ ਨੇ ਸੰਭਾਲਿਆ ਹੋਇਆ।
ਹਾਂਜੀ। ਹਾਂਜੀ।
ਮਾਰਕੀਟਿੰਗ ਦਾ ਕੰਮ ਹੈ ਜਿਹੜਾ ਸਾਰਾ ਹੁਣ ਬੇਟੇ ਦੇ ਸਿਰ 'ਤੇ ਹੈ, ਜਿਹੜਾ ਬਣਾਉਣ ਦਾ ਕੰਮ ਹੈ ਤਾਂ ਉਹ ਸਾਰਾ ਸਾਡਾ ਅਸੀਂ ਦੋਨੋਂ ਆਪ ਦੇਖਦੇ ਹਾਂਗੇ ਘਰ ਦੇ ਵਿੱਚ।
ਜੀ।
ਹਾਂਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਵੀ ਇਨਕਮ ਦੀ, ਕਿੱਥੋਂ ਸ਼ੁਰੂ ਕੀਤਾ ਸੀ, ਅੱਜ ਮਤਲਬ ਕਿ ਕਿੱਥੇ ਤੱਕੋਂ ਤੁਸੀਂ, ਕਿੰਨਾ ਕੁ ਜਿਹੜਾ ਇਹਦੇ ਵਿੱਚੋਂ ਹੁੰਦਾ, ਇਹ ਜਦ ਦੱਸਣਾ ਬਹੁਤ ਜ਼ਰੂਰੀ ਹੈ ਜੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀਰੇ ਵੀ ਜਿਹੜੇ ਸਾਡੇ ਘਰ ਦੇ ਹਾਲਾਤ ਸੀਗੇ ਉਹ ਬਹੁਤ ਮਤਲਬ ਕਿ ਖਰਾਬ ਸੀਗੇ, ਤਾਂ ਪੈਸਾ ਤਾਂ ਹੈ ਹੀ ਨਹੀਂ ਸੀ ਇਹ ਚਲਾਉਣ ਵਾਸਤੇ। ਜਿਹੜਾ ਗਰੁੱਪ ਦੇ ਵਿੱਚੋਂ ਸਾਨੂੰ ਜਿਹੜੀ ਪਹਿਲੀ ਫੰਡਿੰਗ ਆਉਂਦੀ ਹੁੰਦੀ ਆ, ਦਸ ਹਜ਼ਾਰ ਰੁਪਈਆ ਆਇਆ ਸੀਗਾ, ਉਹ ਅਸੀਂ ਦਸ ਹਜ਼ਾਰ ਤੋਂ ਹੀ ਕੰਮ ਸ਼ੁਰੂ ਕਰਿਆ ਸੀਗਾ। ਅਤੇ ਘਰ ਦੇ ਵਿੱਚੋਂ ਅਸੀਂ ਕਦੇ ਕਿਸੇ ਤੋਂ ਪੰਜ ਰੁਪਈਏ ਨਹੀਂ ਮੰਗੇ ਸੀ ਵੀ ਅਸੀਂ ਆਪਣਾ ਕੰਮ ਵਧਾਉਣਾ। ਅੱਜ ਤੁਸੀਂ ਦੇਖ ਰਹੇ ਹੋ ਫੈਕਟਰੀ ਦਾ, ਮਿੰਨੀ ਫੈਕਟਰੀ ਦਾ ਕੰਮ ਹੈ ਇਹ।
ਹਾਂਜੀ।
ਜਿੰਨਾ ਇਹ ਕੰਮ ਵਧਾਇਆ ਹੋਇਆ ਤਾਂ ਸਾਰੀ ਇਹਦੀ ਇਨਕਮ ਦੇ ਵਿੱਚ ਹੀ ਅਸੀਂ ਫੈਕਟਰੀ ਦਾ ਵੀ ਵਧਾਉਣਾ ਅਤੇ ਜਿਹੜਾ ਸਾਡੇ ਘਰ ਦੇ ਖਰਚੇ ਨੇ ਉਹ ਵੀ ਅਸੀਂ ਇਹਦੇ ਵਿੱਚ ਹੀ ਚਲਾਉਂਦੇ ਹੈਗੇ। ਅਤੇ ਸਾਡਾ ਬਹੁਤ ਵਧੀਆ ਇਹ ਚੱਲ ਰਿਹਾ ਹੈਗਾ ਕੰਮ। ਤਾਂ ਮਤਲਬ ਕਿ ਜਿਵੇਂ ਲੋਕ ਅਚਾਰ ਨਾਲ ਰੋਟੀ ਖਾਂਦੇ ਨੇ, ਤਾਂ ਅਸੀਂ ਅਚਾਰ ਦੇ ਸਿਰ ਤੋਂ ਹੀ ਰੋਟੀ ਖਾਂਦੇ ਹੈਗੇ।
ਜੀ।
ਹਾਂਜੀ।
ਤੇ ਫਿਰ ਜਿਹੜੀ ਮੈਂ ਗੱਲ ਪੁੱਛਣੀ ਚਾਹੁੰਦਾ ਸੀਗਾ ਵੀ ਇਨਕਮ ਦਾ ਹਿਸਾਬ ਲਾ ਲਈਏ ਤਾਂ ਮਤਲਬ ਕਿ ਕਿੰਨਾ ਕੁ ਕਹਿ ਲਈਏ ਆਪਾਂ ਬਣਾ ਲਈਏ?
ਜਿਹੜੀ ਸਾਡੀ ਸਾਲ ਦੀ ਸੇਲ ਹੈਗੀ ਵੀਰੇ, ਮਤਲਬ ਕਿ ਉਹ ਅਸੀਂ ਜਿਹੜਾ ਮਾਲ ਕੱਢਦੇ ਆਂਗੇ, ਸਾਡਾ ਹੈਗਾ ਪੰਦਰਾਂ ਕੁ ਲੱਖ ਦਾ ਅਸੀਂ ਮਾਲ ਇਹ ਕੱਢ ਦਿੰਦੇ ਆਂਗੇ, ਤਾਂ ਕਮ ਬਾਕੀ ਤੀਹ ਪੈਂਤੀ ਪਰਸੈਂਟ 'ਤੇ ਅਸੀਂ ਕੰਮ ਕਰਦੇ ਆਂਗੇ। ਅਤੇ ਕਿਉਂਕਿ ਅਸੀਂ ਜਿਹੜੀ ਚੀਜ਼ ਹੈਗੀ ਉਹ ਬਿਲਕੁਲ ਪਿਓਰ ਰੱਖੀ ਹੋਈ ਹੈਗੀ, ਅਸੀਂ ਘੱਟ ਕਮਾ ਲਾਂਗੇ ਪਰ ਜਿਹੜਾ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਹੈਗਾ। ਵੀ ਕੱਲ੍ਹ ਨੂੰ ਕੋਈ ਮਤਲਬ ਕਿ ਇੱਦਾਂ ਨਹੀਂ ਹੈਗਾ ਜਿਵੇਂ ਆਪਾਂ ਕਈ ਵਾਰ ਖਬਰਾਂ ਦੇ ਵਿੱਚ ਆਪਾਂ ਚੈਨਲਾਂ 'ਤੇ ਦੇਖਦੇ ਹਾਂ ਵੀ ਉਹ ਫੈਕਟਰੀ ਫੜੀ ਗਈ ਜੀ, ਆਹ ਉਹ ਹੈਗਾ ਹੋ ਗਿਆ, ਉਹ ਚੀਜ਼ ਤੋਂ ਆਪਾਂ ਦੂਰ ਰਹਿਣਾ ਹੈਗਾ। ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਹੈਗਾ। ਜੇ ਪੈਂਤੀ ਪਰਸੈਂਟ ਜਾਂ ਤੀਹ ਪਰਸੈਂਟ ਕਮਾਉਂਦੇ ਹਾਂ ਤਾਂ ਪੱਚੀ ਕਮਾ ਲਾਂਗੇ, ਪਰ ਕੁਆਲਿਟੀ ਨਾਲ ਕੋਈ ਵੀ ਸਮਝੌਤਾ ਨਹੀਂ ਕਰਨਾ ਹੈਗਾ। ਅਤੇ ਮੈਂ ਬਹੁਤ ਇਸ ਕੰਮ ਦੇ ਵਿੱਚ ਲੱਕੀ ਆਂਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਅਵਾਰਡ ਵੀ ਜਿੱਤਿਆ ਹੋਇਆ ਹੈਗਾ, ਸਟੇਟ ਅਵਾਰਡ ਜਿੱਤਿਆ ਹੋਇਆ ਹੈਗਾ ਮੈਂ।
ਜੀ।
ਅਤੇ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਹੈ। ਬਾਹਰ ਜਾਂਦੇ ਹਾਂ, ਚੰਗੇ ਲੋਕ ਮਿਲਦੇ ਨੇ, ਬਹੁਤ ਵਧੀਆ ਵੀ ਲੋਕ ਮਿਲਦੇ ਨੇਗੇ, ਅਤੇ ਕਈ ਵਾਰ ਕਈ ਸਿਆਣੇ ਲੋਕ ਵੀ ਮਿਲਦੇ ਨੇ, ਅਤੇ ਉਹ ਜਦੋਂ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਜਦੋਂ ਸਟਾਲ 'ਤੇ ਆਉਂਦੇ ਨੇ, ਬੀਬਾ ਜੀ ਫਿਰ ਸਾਨੂੰ ਇਹਦੀ ਰੈਸਪੀ ਦੱਸੋ ਵੀ ਇਹ ਕਿੱਦਾਂ ਬਣੀ ਹੈ।
ਹਾਂਜੀ।
ਮੈਂ ਕਿਹਾ ਬਾਬਾ ਜੀ ਸਾਡੀ ਬਹੁਤ ਮਿਹਨਤ ਕੀਤੀ ਹੋਈ ਹੈ।
ਹਾਂ ਹਾਂ
ਤੇ ਵੀ ਅਸੀਂ ਦੇਖੋ, ਅਸੀਂ ਵੀ ਜਨਾਨੀਆਂ ਹੋ ਕੇ ਅੱਜ ਬਾਹਰ ਨਿਕਲੀਆਂ ਹੋਈਆਂ ਗੀਆਂ, ਵੀ ਇੱਦਾਂ ਨਹੀਂ, ਘੱਟੋ ਘੱਟ ਆਪਣੇ ਜੇ ਸਿੱਖਣਾ ਤਾਂ ਆਪਣੇ ਕੇ ਵੀ ਕੇ ਬਹੁਤ ਸੰਸਥਾਵਾਂ ਨੇ ਜਿਹੜੀਆਂ ਲੇਡੀਜ਼ ਵਾਸਤੇ ਬਹੁਤ ਕੰਮ ਕਰ ਰਹੀਆਂ ਨੇ, ਫਰੀ ਸਿਖਾ ਰਹੀਆਂ ਨੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਅੱਛਾ ਬਈ ਅ, ਮਨਜੀਤ ਸਿੰਘ, ਜਿਵੇਂ ਅ, ਬਾਹਰ ਦਾ ਭੂਤ ਸਵਾਰ ਸੀ ਨਾ ਪਹਿਲਾਂ ਤਾਂ, ਤੇ ਫਿਰ ਹੌਲੀ ਹੌਲੀ ਉਹ ਉਤਰਿਆ ਹਨਾ, ਨੁਕਸਾਨ ਕਰਾ ਕੇ ਉਤਰਿਆ, ਵੈਸੇ ਨਹੀਂ ਉਤਰਿਆ, ਤੇ ਫਿਰ ਹੁਣ ਕਿਤੇ ਮਨ ਦੇ ਵਿੱਚ ਆਉਂਦਾ ਤਾਂ ਨਹੀਂ? ਕਿਵੇਂ ਲੱਗਦਾ ਤੁਹਾਨੂੰ ਜਦੋਂ ਕੰਮ ਕਰਦੇ ਹੋ?
ਨਹੀਂ, ਪਹਿਲਾਂ ਪਹਿਲਾਂ ਤਾਂ ਜਦੋਂ ਬਣਿਆ ਨਹੀਂ ਸੀਗਾ ਜੀ ਕੰਮ, ਉਦੋਂ ਤਾਂ ਲੱਗਿਆ ਸੀਗਾ ਕਿਤੇ ਨਾ ਕਿਤੇ ਵੀ ਵੀ ਸਾਰੀ, ਕਿਉਂਕਿ ਜਿੰਨਾ ਮੇਰਾ ਬੈਚਮੇਟ ਨਹੀਂ ਸਾਰੇ ਬਾਹਰੇ ਨੇਗੇ, ਇੱਕ ਦੋ ਨੂੰ ਛੱਡ ਕੇ ਇੱਥੇ ਹੀ ਨੇ ਹੈ ਨਾ। ਅਤੇ ਉਦੋਂ ਲੱਗਿਆ ਵੀ ਆਪਣੇ ਨਾਲ ਗਲਤ ਹੋ ਰਿਹਾ, ਵੀ ਰੱਬ ਧੱਕਾ ਕਰ ਰਿਹਾ, ਵੀ ਬਣ ਨਹੀਂ ਰਿਹਾ ਕੰਮ। ਪਰ ਜਦੋਂ ਹੁਣ ਦੇ ਹਾਲਾਤ ਉੱਥੇ ਦੇਖੀਦੇ ਨੇ ਜਾਂ ਹੈ ਨਾ ਵੀ ਆਪਣੇ ਨਾਲ ਦਿਆਂ ਦੇ ਫੋਨ ਆਉਂਦੇ ਨੇ, ਉਹ ਮੈਨੂੰ ਕਹਿੰਦੇ ਨੇ ਵੀ ਤੂੰ ਸਹੀ ਰਿਹਾ, ਵੀ ਇੱਥੇ ਠੀਕ ਆ। ਬਾਕੀ ਹੁਣ ਕੰਮ ਜਦੋਂ ਦਾ ਮੈਂ ਬਿਜ਼ਨਸ ਦੇ ਵਿੱਚ ਆਇਆ ਜੀ, ਉਹਨੇ ਇੱਕੋ ਤਰ੍ਹਾਂ ਦੀ ਇੱਕ ਪਾ ਕੇ ਹੁੰਦਾ ਜੀ ਵੀ ਰਫਤਾਰ ਫੜ ਲਈ, ਅਤੇ ਹੁਣ ਲੱਗਦਾ ਵੀ ਠੀਕ ਆ, ਵੀ ਭਾਵੇਂ ਛੋਟਾ ਆਪਣਾ ਕੰਮ ਆ ਪਰ ਉਹਦੇ ਖੁਦ ਮਾਲਕ ਆਂਗੇ।
ਹਾਂ ਹਾਂ।
ਹਾਂਜੀ।
ਕਿੱਥੇ ਕਿ ਦੇਖਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨੂੰ ਆਪਾਂ ਹੋਰ ਅੱਗੇ ਕਿੱਥੇ ਲੈ ਕੇ ਜਾਣਾ ਹੈ?
ਦੇਖੋ ਜੀ, ਟੀਚਾ ਤਾਂ ਇਹੀ ਹੈਗਾ ਵੀ ਕਿਰਾਂ ਆਪਣਾ ਨਾਮ ਬਣੇ ਹੈ ਨਾ, ਵੀ ਲੋਕਾਂ ਨੂੰ ਸ਼ੁੱਧ ਚੀਜ਼ ਦਈਏ ਹੈ ਨਾ, ਅਤੇ ਚਲੋ ਉਹਦੇ ਨਾਲ ਪੈਸਾ ਵੀ ਇੱਕ ਤਰ੍ਹਾਂ ਦਾ ਮੁੱਖ ਹੋ ਗਿਆ ਜੀ ਆਪਾਂ ਨੂੰ, ਵੀ ਉਹਦੇ ਨਾਲ ਪ ਵੀ ਪੈਸਾ ਤਾਂ ਬਣਨਾ ਜ਼ਰੂਰੀ ਹੈਗਾ, ਵੀ ਲੋਕਾਂ ਨੂੰ ਜੇ ਚੰਗੀ ਚੀਜ਼ ਦਈਏ ਉਹਦੇ ਨਾਲ ਆਪਾਂ ਨੂੰ ਪੈਸਾ ਵੀ ਬਣੇ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ 'ਚ ਤਾਂ ਜੀ।
ਮੇਰਾ ਇਹ ਟੀਚਾ ਜੀ ਵੀ ਕਿਰਾਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਐਂ ਹੋ ਜੇ ਵੀ ਹੈਗੇ ਨੇ ਬੰਦੇ ਚਾਰ ਵਾਲੇ, ਵੀ ਮੁੰਡੇ ਨੇ ਕੰਮ ਸ਼ੁਰੂ ਕਰਿਆ ਸੀਗਾ। ਹਾਂਜੀ।
ਵੀ ਪਿੰਡ ਦੇ ਵਿੱਚ ਉੱਠ ਕੇ ਕੋਈ ਬ੍ਰਾਂਡ ਤਿਆਰ ਕੀਤਾ ਉਹਨਾਂ ਨੇ ਜੀ।
ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ, ਅੱਜ ਕੱਲ੍ਹ ਐਂ ਨਹੀਂ ਹੈਗਾ ਵੀ ਉੱਥੇ ਜਾ ਕੇ ਮੈਂ ਕੰਮ ਸਟਾਰਟ ਕਰਨਾ ਜਾਂ ਇੱਥੇ, ਆਪਣੇ ਪਿੰਡੋਂ ਵੀ ਹੋ ਜੂਗਾ ਜੀ ਉਹ ਤਾਂ ਸ਼ੁਰੂ।
ਬਿਲਕੁਲ ਜੀ, ਕਰਨ ਵਾਲਾ ਕੰਮ ਚਾਹੀਦਾ ਹੈ ਨਾ ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਵੀਰੇ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਆਪਣੇ ਘਰਾਂ ਦੇ ਵਿੱਚ ਭੈਣਾਂ ਬੈਠੀਆਂ ਨੇਗੀਆਂ, ਜਿਹੜੀਆਂ ਥੋੜ੍ਹੀ ਜ਼ਮੀਨ ਵਾਲੀਆਂ ਨੇਗੀਆਂ, ਅਤੇ ਆਪਣੇ ਦੇਖੋ ਸਾਰੇ ਕਿਤੇ ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਆਂਗੀ, ਜਿਹੜਾ ਆਪਣਾ ਕੇ ਵੀ ਕੇ ਹੈਗਾ, ਇੱਥੇ ਸਾਰੇ ਤਰ੍ਹਾਂ ਦੀ ਟ੍ਰੇਨਿੰਗ ਮਿਲਦੀ ਹੈ, ਪਰ ਆਪਾਂ ਨੂੰ ਥੋੜ੍ਹੀ ਜਿਹੀ ਹਿੰਮਤ ਕਰਨੀ ਪਊਗੀ, ਪਰਿਵਾਰ ਦਾ ਸਹਿਯੋਗ ਜ਼ਰੂਰੀ ਹੈਗਾ।
ਹਾਂਜੀ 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 ਹਾਂਜੀ
ਪਰਿਵਾਰ ਦੀ ਸਲਾਹ ਦੇ ਨਾਲ ਜਾ ਕੇ ਉੱਥੇ ਟ੍ਰੇਨਿੰਗਾਂ ਕਰੋ, ਆਪਣਾ ਸਹਾਇਕ ਧੰਦਾ ਮਤਲਬ ਕਿ ਇਹ ਸ਼ੁਰੂ ਕਰੋ ਤੁਸੀਂ, ਜਿਹੜੀ ਆਪਣੇ ਪਰਿਵਾਰ ਦਾ ਉਹ ਚੰਗਾ ਆਪਾਂ ਪਾਲਣ ਪੋਸ਼ਣ ਕਰ ਸਕੀਏ। ਤਾਂ ਪਹਿਲਾਂ ਮੇਰੇ ਹਾਲਾਤਾਂ ਕਨੀ ਦੇਖ ਕੇ ਬਹੁਤ ਮ- ਸੰਗਰੂਰ ਜ਼ਿਲ੍ਹੇ ਦੀ ਵੀਰੇ ਮੈਂ ਪਹਿਲੀ ਔਰਤ ਸੀਗੀ ਜਦੋਂ ਸੈਲਫ ਹੈਲਪ ਗਰੁੱਪ ਬਣੇ ਨੇ ਜਿਨ੍ਹਾਂ ਦੇ ਵਿੱਚੋਂ ਮੈਂ ਕੰਮ ਸ਼ੁਰੂ ਕੀਤਾ ਸੀ। ਅੱਜ ਸੰਗਰੂਰ ਜ਼ਿਲ੍ਹਾ ਇੰਨਾ ਲੱਕੀ ਹੈ ਤਾਂ ਮਤਲਬ ਕਿ ਉਹਦੇ ਵਿੱਚ ਹਜ਼ਾਰਾਂ ਜਿਹੜੀਆਂ ਔਰਤਾਂ ਨੇ ਹੁਣ ਆਪਣਾ ਕੰਮ ਚਲਾ ਚੁੱਕੀਆਂ ਨੇਗੀਆਂ। ਮੇਰਾ ਤਾਂ ਔਰਤਾਂ ਨੂੰ ਇਹੀ ਸੁਝਾਅ ਹੈ ਵੀ ਆਪਾਂ ਸਾਰੀਆਂ ਕੰਮ ਕਰੀਏ, ਕਿਉਂਕਿ ਆਪਾਂ ਘਰ ਦੇ ਕੰਮ ਤੱਕ ਸੀਮਿਤ ਨਾ ਰਹੀਏ। ਇਹ ਤਾਂ ਝਾੜੂ ਪੋਚਾ ਹੋ ਹੀ ਹੋ ਜਾਣਾ ਹੈਗਾ, ਕੰਮ ਘਰ ਦਾ ਤਾਂ ਹੋ ਹੀ ਹੋ ਜਾਣਾ ਹੈਗਾ, ਤਾਂ ਨਾਲ ਨਾਲ ਆਪਾਂ ਜਿਹੜੀ ਇਨਕਮ ਹੈ ਉਹ ਵੀ ਆਪਾਂ ਕਰੀਏ ਆਪਣੇ ਪਰਿਵਾਰ ਦੇ ਲਈ। ਖੇਤੀ ਦੇ ਨਾਲ ਨਾਲ ਆਪਾਂ ਨੂੰ ਇਹ ਵੀ ਜ਼ਰੂਰੀ ਬਣ ਗਿਆ।
ਹਾਂਜੀ
ਦੂਸਰੀ ਗੱਲ ਵੀਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਜਿਵੇਂ ਪਹਿਲਾਂ ਸਾਨੂੰ ਵੀ ਇਹ ਭੂਤ ਸਵਾਰ ਸੀਗਾ ਵੀ ਬਾਹਰ ਭੇਜੀਏ, ਪਰ ਹੁਣ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਪਰਮਾਤਮਾ ਦਾ, ਆਪਾਂ ਇੱਥੇ ਰਹਿ ਕੇ ਹੀ ਬੱਚਿਆਂ ਨੂੰ ਆਪਾਂ ਆਪਣੇ ਨਾਲ ਕੰਮ ਲਾਈਏ, ਪਹਿਲਾਂ ਆਪ ਕੰਮ ਕਰੀਏ ਫਿਰ ਬੱਚਿਆਂ ਨੂੰ ਕੰਮ ਨਾਲ ਲਾਈਏ, ਤਾਂ ਕਿ ਆਪਾਂ ਜਿਹੜੇ ਆਪਣੇ ਬੱਚਿਆਂ ਨੂੰ ਆਪਾਂ ਤੋਂ ਦੂਰ ਨਾ ਕਰੀਏ, ਆਪਣੇ ਲਵੇ ਬੱਚੇ ਰਹਿਣ, ਕਿਉਂਕਿ ਬੁਢੇਪੇ ਦਾ ਸਹਾਰਾ ਬੱਚੇ ਹੀ ਹੁੰਦੇ ਨੇਗੇ।
ਹਾਂਜੀ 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 ਬਿਲਕੁਲ ਜੀ, ਬਿਲਕੁਲ
ਹਾਂ, ਤਾਂ ਆਪਾਂ ਇੱਥੇ ਰਹਿ ਕੇ ਸਾਰਾ ਪਰਿਵਾਰ ਇੱਕ ਥਾਵੇਂ ਇਕੱਠਾ ਕੰਮ ਕਰੀਏ ਅਤੇ ਆਪਣੇ ਪਰਿਵਾਰ ਦੇ ਵਿੱਚ ਹੀ ਖੁਸ਼ ਰਹੀਏ।
ਜੀ ਜੀ। ਸੋ ਧੰਨਵਾਦ ਜੀ ਭੈਣ ਤੁਹਾਡਾ।
ਧੰਨਵਾਦ ਜੀ।
ਹਾਂਜੀ ਬਾਈ, ਇੱਕ ਵਾਰੀ ਜਾਂਦੇ ਜਾਂਦੇ ਤੁਸੀਂ ਜਿਹੜਾ ਮੋਬਾਈਲ ਨੰਬਰ ਹੈ ਉਹ ਜ਼ਰੂਰ ਐਡ ਕਰ ਦਿਓ ਵਿੱਚ।
ਹਾਂਜੀ, ਆਪਣਾ ਮੋਬਾਈਲ ਨੰਬਰ ਹੈ ਜੀ ਸਤਾਸੀ ਦੋ ਸੌ ਅੱਸੀ ਸੋਲਾਂ ਜ਼ੀਰੋ ਛਪੰਜਾ। ਮੈਂ ਇੱਕ ਵਾਰੀ ਹੋਰ ਰਿਪੀਟ ਕਰਦਾ ਨਾ, ਸਤਾਸੀ ਦੋ ਸੌ ਅੱਸੀ ਸੋਲਾਂ ਜ਼ੀਰੋ ਛਪੰਜਾ। ਇਸ ਨੰਬਰ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਕੁਰੀਅਰ ਵੀ ਮੰਗਵਾ ਸਕਦੇ ਹੋ।
ਜੀ।
ਹਾਂਜੀ।
Thank you by.